ਰਾਗੁ ਕਾਨੜਾ ਬਾਣੀ ਨਾਮਦੇਵ ਜੀ ਕੀ।
ਇੱਕ ਸ਼ਬਦ ਭਗਤ ਨਾਮਦੇਵ ਜੀ ਦਾ ਹੈ। ਗੁਰਮੁਖੋ, ਅੱਜ ਹੀ ਆਪਾਂ ਸਰਵਣ ਕਰਾਂਗੇ, ਕਿਉਂਕਿ ਕੱਲ੍ਹ ਤੋਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਜਿਹੜੇ ਸ਼ਲੋਕ ਨੇ, ਭੋਗ ਦੇ ਸ਼ਲੋਕ, ਉਹਨਾਂ ਦੀ ਕਥਾ ਪ੍ਰਾਰੰਭ ਹੋਣੀ ਹੈ। ਕਿਉਂਕਿ ਗੁਰੂ ਪਾਤਸ਼ਾਹ ਜੀ ਦਾ ਗੁਰਪੁਰਬ ਆ ਰਿਹਾ, ਸ਼ਹੀਦੀ ਜੋੜ ਮੇਲਾ, ਤੇ ਮਹਾਰਾਜ ਦੀ ਯਾਦ ਨੂੰ ਯਾਦ ਕਰਦਿਆਂ ਆਪਾਂ ਇਹ ਬਾਣੀ ਨੂੰ ਜਿਹੜੇ 5-7 ਦਿਨ ਅਜੇ ਰਹਿੰਦੇ ਨੇ, ਆਪਾਂ ਲਗਾਤਾਰ ਗੁਰਬਾਣੀ ਦੇ ਸ਼ਲੋਕ ਨਾਵੇਂ ਮਹੱਲੇ ਦੇ ਹੀ ਦੀਵਾਨ ਵਿੱਚ ਸ਼ਲੋਕ ਸਰਵਣ ਕਰਾਂਗੇ। ਸਵੇਰੇ ਵੀ ਅਤੇ ਸ਼ਾਮ ਨੂੰ ਵੀ ਦੋਨੇ ਸਮੇਂ ਇਹ ਬਾਣੀ ਜਿਹੜੀ ਹੈ ਨਾਵੇਂ ਮਹੱਲੇ ਦੇ ਸ਼ਲੋਕਾਂ ਦੀ ਆਪਾਂ ਸਰਵਣ ਕਰਨੀ ਹੈ। ਇਸ ਕਰਕੇ ਇਸ ਰਾਗ ਦਾ ਇਹ ਅਖੀਰਲਾ ਸ਼ਬਦ ਹੈ ਭਗਤ ਨਾਮਦੇਵ ਜੀ ਦਾ, ਇਹ ਵੀ ਆਪਾਂ ਹੁਣ ਨਾਲ ਹੀ ਸਰਵਣ ਕਰ ਲੈਣਾ। ਰਾਗੁ ਕਾਨੜਾ, ਕਾਨੜਾ ਰਾਗ ਹੈ, 28 ਨੰਬਰ ਰਾਗ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਬਾਣੀ ਸਾਹਿਬ ਨਾਮਦੇਵ ਜੀ ਦੀ, ਨਾਮਦੇਵ ਜੀ ਭਗਤ ਨੇ 15 ਭਗਤਾਂ ਵਿੱਚੋਂ, ਜਿਨ੍ਹਾਂ ਦੀ ਕਿਰਪਾ ਦੇ ਨਾਲ ਮੰਦਰ ਫਿਰਿਆ ਹੈ, ਜਿਨ੍ਹਾਂ ਦੀ ਕਿਰਪਾ ਦੇ ਨਾਲ ਮਰੀ ਹੋਈ ਗਊ ਜਿਉਂਦਾ ਹੋ ਗਈ ਹੈ, ਐਸੇ ਇਹ ਭਗਤ ਜਿਹੜੇ ਨਾਮਦੇਵ ਕਹਿੰਦੇ, ਉਹਨਾਂ ਦਾ ਪਵਿੱਤਰ ਉਪਦੇਸ਼ ਆਪਾਂ ਸਰਵਣ ਕਰੀਏ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਗੁਰੂ ਘਰ ਦੀ ਮਰਿਆਦਾ ਇਹ ਹੈ, ਜਦੋਂ ਵੀ ਕੋਈ ਕਾਰਜ ਕਰਨਾ ਗੁਰਮੁਖੋ, ਪਹਿਲਾਂ ਪਰਮਾਤਮਾ ਨੂੰ ਚੇਤੇ ਜ਼ਰੂਰ ਕਰਨਾ, ਅਰਦਾਸ ਕਰਨੀ। ਅੱਜ ਵੀ ਆਪਾਂ ਘਰ ਨਵਾਂ ਬਣਾਈਏ, ਗੱਡੀ ਨਵੀਂ ਲਿਆਈਏ, ਕੋਈ ਹੋਰ ਨਵਾਂ ਕਾਰਜ ਕਰੀਏ ਵਿਆਹ ਸ਼ਾਦੀ ਦਾ, ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਤਿਗੁਰੂ ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਸਾਡਾ ਇਹ ਕਾਰਜ ਸੰਪੂਰਨ ਹੋਵੇ। ਸਤਿਗੁਰੂ ਬਾਣੀ ਲਿਖਣ ਤੋਂ ਪਹਿਲਾਂ ਕਹਿੰਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਅਰਦਾਸ ਹੈ ਪਰਮਾਤਮਾ ਦੇ ਅੱਗੇ ਕਿ ਅਸੀਂ ਇਹ ਬਾਣੀ ਲਿਖਦੇ ਪਏ ਸੰਪੂਰਨਤਾ ਹੀ ਹੋਵੇ, ਕਿਉਂਕਿ ਮਹਾਰਾਜ ਤਰਸ ਪਿਆ ਮਿਹਰਾਮਤ ਹੋਈ ਸਤਿਗੁਰ, ਤੁਹਾਡੇ ਤਰਸ ਤੋਂ ਬਿਨਾਂ ਇਹ ਕਾਰਜ ਨਹੀਂ ਹੋ ਸਕਦਾ।
ਮੈਂ ਰਾਮ ਸੱਜਣ
ਓੰਕਾਰ ਪਰਮਾਤਮਾ ਦਾ ਨਾਮ ਹੈ, ਉਹਦੇ ਅੱਗੇ ਏਕਾ ਲਾ ਕੇ ਆਖਿਆ ਵੀ ਉਹ ਇੱਕੋ ਹੀ ਹੈ ਭਾਈ, ਰੱਬ ਇੱਕ ਹੀ ਹੈ, ਸਭਨਾ ਜੀਆਂ ਕਾ ਇੱਕੋ ਹੀ ਹੈ ਜਿਹੜਾ ਸਾਰਿਆਂ ਨੂੰ ਦਿੰਦਾ ਪਿਆ।
ਇੱਕ ਦਾਤਾ।
ਉਹਦੀ ਪ੍ਰਾਪਤੀ ਕਰਨੀ ਚਾਹੁੰਦਾ ਤੇ ਸਤਿਗੁਰ ਪ੍ਰਸਾਦ, ਗੁਰੂ ਦੀ ਬਖਸ਼ਿਸ਼ ਪ੍ਰਾਪਤ ਕਰ, ਗੁਰੂ ਦੀ ਪ੍ਰਸੰਨਤਾ ਲੈਣਾ ਕਰ।
ਐਸੋ ਰਾਮ ਰਾਇ ਅੰਤਰਜਾਮੀ।
ਮਹਾਰਾਜ ਕਹਿੰਦੇ ਉਹ ਜਿਹੜਾ ਰਾਮ ਰਾਏ ਹੈ ਨਾ ਪਰਮੇਸ਼ਰ, ਉਹ ਅੰਦਰ ਜਾਮੀ ਹੈ, ਅੰਦਰ ਦੀ ਜਾਣਨ ਵਾਲਾ। ਉਹਨੂੰ ਦੱਸਣਾ ਨਹੀਂ ਪੈਂਦਾ, ਕਹਿਣਾ ਨਹੀਂ ਪੈਂਦਾ। ਡਾਕਟਰ ਦੇ ਕੋਲ ਜਾ ਕੇ ਵੀ ਦੱਸਣਾ ਪਵੇਗਾ ਮੈਨੂੰ ਇੱਥੇ ਦਰਦ ਹੁੰਦੀ ਹੈ, ਫਿਰ ਉਹਨੇ ਤੇਰਾ ਇਲਾਜ ਸ਼ੁਰੂ ਕਰਨਾ। ਵੈਦ ਨੂੰ ਨਬਜ ਫੜਾਉਂਦਿਆਂ ਵੀ ਕਹਿਣਾ ਪੈਣਾ ਮੈਨੂੰ ਆਹ ਦੁੱਖ ਹੁੰਦਾ ਹੈ, ਭਾਵੇਂ ਉਹ ਕਿੰਨਾ ਵੀ ਨਬਜ ਦਾ ਗਿਆਤਾ ਹੋਵੇਗਾ, ਦੱਸਣਾ ਉਹਨੂੰ ਵੀ ਪੈਣਾ ਜਾ ਕੇ।
ਪਰਮਾਤਮਾ ਨੂੰ ਦੱਸਣਾ ਨਹੀਂ ਪੈਂਦਾ ਮੈਨੂੰ ਦਰਦ ਕੀ ਹੈ, ਉਹ ਆਪਣੇ ਆਪ ਹੀ ਜਾਣਦਾ ਹੈ, ਕਿਉਂਕਿ ਉਹ ਅੰਦਰ ਦੀ ਜਾਣਨ ਵਾਲਾ। ਭਾਈ ਆਦਮ ਦੀ ਸਾਖੀ ਨਹੀਂ ਸਰਵਣ ਕਰਦੇ। ਮਹਾਰਾਜ ਗੁਰੂ ਰਾਮਦਾਸ ਦੀ ਸੇਵਾ ਕੀਤੀ, ਪਾਤਸ਼ਾਹ ਕਹਿੰਦੇ ਮੰਗ ਕੀ ਚਾਹੀਦਾ, ਜਾਣਦੇ ਨੇ। ਕਹਿੰਦਾ ਮਹਾਰਾਜ ਕੁਝ ਨਹੀਂ ਚਾਹੀਦਾ। ਪਾਤਸ਼ਾਹ ਕਹਿੰਦੇ ਚੱਲ ਕੋਈ ਗੱਲ ਨਹੀਂ, 12 ਘੰਟੇ ਦਾ ਟਾਈਮ ਲੈ, ਕੱਲ੍ਹ ਨੂੰ ਫੇਰ ਆਈ, ਸ਼ਾਮ ਦੇ ਦੀਵਾਨ ਵਿੱਚ ਫੇਰ ਆ ਜਾਈਂ ਭਾਈ, ਸੋਚ ਕੇ ਆ ਜਾ ਚੰਗੀ ਤਰ੍ਹਾਂ। ਸ਼ਾਮ ਨੂੰ ਫੇਰ ਆਇਆ। ਮਹਾਰਾਜ ਕਹਿੰਦੇ ਕੀ ਚਾਹੀਦਾ? ਕਹਿੰਦਾ ਮਹਾਰਾਜ ਕੁਝ ਨਹੀਂ ਚਾਹੀਦਾ। ਪਾਤਸ਼ਾਹ ਕਹਿੰਦੇ ਅਗਲੇ ਦਿਨ ਫੇਰ ਆ ਜਾ ਭਾਈ, ਅਗਲੇ ਦਿਨ ਆਸਾ ਦੀ ਵਾਰ ਦਾ ਕੀਰਤਨ ਹੋਣਾ, ਆਪਣੀ ਪਤਨੀ ਨੂੰ ਨਾਲ ਲੈ ਕੇ ਆ। ਦੋਨੇ ਜਾਣੇ ਆ ਗਏ। ਮਹਾਰਾਜ ਕਹਿੰਦੇ ਕੀ ਚਾਹੀਦਾ? ਪਾਤਸ਼ਾਹ ਕੁਝ ਨਹੀਂ ਚਾਹੀਦਾ। ਬੀਬੀ ਨੇ ਪੱਲਾ ਅੱਡ ਕੇ ਆਖਿਆ, ਕਹਿਣ ਲੱਗੀ ਪਾਤਸ਼ਾਹ ਜੇ ਦੇਣ ਲੱਗੇ ਉਹ ਪੁੱਤਰ ਦੀ ਦਾਤ ਦੇ ਦਿਓ, ਕਿਉਂਕਿ ਮਹਾਰਾਜ ਜਾਣਦੇ ਨੇ ਵੀ ਇਹਨਾਂ ਦੇ ਘਰ ਵਿੱਚ ਹੈ ਨਹੀਂ ਹੈ। ਮੰਗਦਾ ਇਹ ਤਾਂ ਨਹੀਂ ਪਿਆ ਵੀ ਸਰੀਰ ਦੀ ਉਮਰਾਂ ਹੁਣ ਸਿਆਣੀ ਹੋ ਗਈ ਹੈ, ਹੁਣ ਮੰਗਾਂਗਾ ਤੇ ਲੋਕ ਕੀ ਕਹਿਣਗੇ, ਮਖੌਲ ਕਰਨਗੇ ਕਿ ਬਜ਼ੁਰਗ ਹੋ ਗਿਆ ਤੇ ਹੁਣ ਕੀ ਮੰਗਦਾ ਪਿਆ। ਪਰ ਬੀਬੀ ਨੇ ਆਖਿਆ ਮਹਾਰਾਜ ਦੇ ਦਿਓ। ਪਾਤਸ਼ਾਹ ਕਹਿੰਦੇ ਅਸੀਂ ਜਾਣਦੇ ਸੀ ਵੀ ਇਹਨੂੰ ਲੋੜ ਹੈ, ਪਰ ਅਸੀਂ ਚਾਹੁੰਦੇ ਸੀ ਵੀ ਇਹ ਜ਼ਬਾਨੋਂ ਇੱਕ ਵਾਰੀ ਕਵੇ ਤੇ ਫਿਰ ਦਈਏ। ਜੇ ਸਿੱਖ ਨੇ ਨਹੀਂ ਕਿਹਾ ਤੇ ਬੀਬੀ ਨੇ ਕਹਿ ਦਿੱਤਾ, ਮਹਾਰਾਜ ਨੇ ਦਾਤਾਂ ਦਿੱਤੀਆਂ। ਕਹਿੰਦੇ ਅੰਤਰਜਾਮੀ, ਉਹ ਅੰਦਰੋਂ ਜਾਣਦਾ ਵੀ ਤੈਨੂੰ ਚਾਹੀਦਾ ਕੀ ਹੈ, ਪਰ ਉਹਦੇ ਅੱਗੇ ਜੇ ਮੂੰਹੋਂ ਬੋਲਿਆ ਤੇ ਮਿਲ ਗਿਆ, ਉਹ ਆਪਣੇ ਆਪ ਹੀ ਜਾਣ ਲੈਂਦਾ। ਐਸੀ ਕਿਰਪਾ ਕਰਦੇ ਹਨ।
ਜੈਸੇ ਦਰਪਨ ਮਾਹੇ ਬਦਨ ਪਰਵਾਨੀ।
ਦਰਪਣ ਨਾਮ ਸੀਸੇ ਦਾ ਹੈ। ਨਿਹੰਗ ਸਿੰਘ ਚੁਗਲਖੋਰ ਵੀ ਕਹਿ ਦਿੰਦੇ, ਆਪਾਂ ਕਹਿੰਦੇ ਸੀਸਾ, ਨਿਹੰਗ ਸਿੰਘ ਕਹਿੰਦੇ ਚੁਗਲ, ਚੁਗਲੀ ਕਰਦਾ ਤੁਹਾਡੇ ਸਰੀਰ ਦੀ ਤੁਹਾਡੇ ਸਾਹਮਣੇ। ਭਾਈ ਕਿਰਪਾ ਕਰਕੇ ਮੋਬਾਇਲ ਆਪਣੇ ਬੰਦ ਰੱਖਿਆ ਕਰੋ ਗੁਰੂ ਦਰਬਾਰ ਦੇ ਵਿੱਚ। ਉਹ ਸਾਡੇ ਨੁਕਸ ਕੱਢਦਾ ਹੈ ਜਿਹੜਾ ਸੀਸਾ ਹੈ, ਤਾਂ ਕਹਿੰਦੇ ਚੁਗਲ, ਚੁਗਲੀ ਕਰਦਾ। ਰੋ ਵਿਚਾਰ ਕਹਿੰਦੇ ਜੈਸੇ ਦਰਪਨ ਮਾਹੇ, ਦਰਪਣ ਨਾਮ ਸੀਸੇ ਦਾ, ਸੀਸੇ ਦੇ ਵਿੱਚ ਬਦਨ ਪ੍ਰਵਾਨੀ, ਜਿਵੇਂ ਬੰਦਾ ਆਪਣੇ ਸਰੀਰ ਨੂੰ ਵੇਖਦਾ ਹੈ। ਦੁਬਾਰਾ ਫਿਰ ਕਿਰਪਾ ਕਰਦੇ ਹਨ।
ਜੈਸੇ ਦਰਪਨ ਮਾਹੇ ਬਦਨ ਪਰਵਾਨੀ।
ਬਦਨ ਦਾ ਇੱਕ ਅਰਥ ਕੀਤਾ ਮੂੰਹ, ਕਹਿੰਦੇ ਜਿਵੇਂ ਸੀਸਾ ਮੂੰਹ ਨੂੰ ਵਿਖਾ ਦਿੰਦਾ, ਮੂੰਹ ਦਾ ਪ੍ਰਤੀਬਿੰਬ ਦਿਸਦਾ, ਮੇਰੇ ਮੂੰਹ ਤੇ ਕਾਲਖ ਲੱਗੀ ਹੈ ਕਿ ਦਾਗ ਲੱਗਾ, ਕੀ ਲੱਗਾ, ਪੱਗ ਦੇ ਪੇਚ ਸਿੱਧੇ ਨੇ ਕਿ ਟੇਢੇ ਨੇ, ਇਹ ਸੀਸਾ ਦੱਸ ਦਿੰਦਾ ਨਾ। ਕਹਿੰਦੇ ਜਿਵੇਂ ਭਾਈ ਸੀਸਾ ਦੱਸਦਾ ਹੈ ਤੇਰੇ ਬਦਨ ਮੂੰਹ ਨੂੰ ਵੇਖ ਕੇ। ਦੁਬਾਰਾ ਫਿਰ ਕਿਰਪਾ ਕਰਦੇ ਹਨ।
ਜੈਸੇ ਦਰਪਨ ਮਾਹੇ ਬਦਨ ਪਰਵਾਨੀ।
ਪ੍ਰਵਾਨੀ ਤੋਂ ਭਾਵ ਹੁੰਦਾ ਹੈ ਗੁਰਮੁਖੋ ਵੀ ਨਿਸ਼ਚੇ ਨਾਲ ਇਹ ਗੱਲ ਲੋਕੀ ਸਾਰੇ ਹੀ ਮੰਨਦੇ। ਸਾਨੂੰ ਕੋਈ ਕਵੇ ਨਾ ਤੇਰੇ ਮੂੰਹ ਤੇ ਕੀ ਲੱਗਾ, ਲੈ ਸਾਫ਼ ਕਰਦੀ, ਭਾਵੇਂ ਉਹ ਸਾਫ਼ ਕਰ ਵੀ ਦੇਵੇ, ਅਸੀਂ ਦੁਬਾਰਾ ਫਿਰ ਵੀ ਸੀਸਾ ਹੀ ਵੇਖਣਾ ਜਾ ਕੇ ਵੀ ਚੰਗੀ ਤਰ੍ਹਾਂ ਹੋ ਗਿਆ। ਭਾਵੇਂ ਕਿ ਉਹਨੇ ਕਹਿ ਹੀ ਦਿੱਤਾ ਹੋਵੇ ਮੈਂ ਕਰ ਦਿੱਤਾ ਹੈ, ਸਾਨੂੰ ਬੰਦੇ ਤੇ ਨਿਸ਼ਚਾ ਨਹੀਂ ਆਇਆ।
ਸਾਨੂੰ ਨਿਸ਼ਚਾ ਕਾਹਤੇ ਆਇਆ? ਸੀਸੇ ਤੇ ਆਇਆ। ਸੀਸੇ ਵਿੱਚ ਜਾ ਕੇ ਜ਼ਰੂਰ ਵੇਖਾਂਗੇ ਸੱਚੀ ਮੁੱਚੀ ਲਹਿ ਗਿਆ, ਲੱਗਾ ਤਾਂ ਨਹੀਂ ਕੁਝ ਰਹਿ ਗਿਆ। ਮਹਾਰਾਜ ਕਹਿੰਦੇ ਜਿਵੇਂ ਮਨੁੱਖ ਬੰਦੇ ਤੇ ਨਹੀਂ ਸਗੋਂ ਸੀਸੇ ਤੇ ਨਿਸ਼ਚਾ ਕਰਦਾ, ਸੀਸੇ ਤੇ ਯਕੀਨ ਕਰਦਾ ਵੀ ਵਾਕਈ ਇਹ ਠੀਕ ਦੱਸਦਾ ਪਿਆ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਉਹ ਪਰਮਾਤਮਾ ਜਿਹੜਾ ਤੇਰੇ ਅੰਦਰ ਹੈ, ਜਿਵੇਂ ਤੇਰਾ ਅਕਸ ਸੀਸੇ ਵਿੱਚ ਪੈਂਦਾ ਤੇ ਤੈਨੂੰ ਸਾਹਮਣੇ ਦਿਸਦਾ, ਉਹ ਪਰਮਾਤਮਾ ਸਾਖੀ ਰੂਪ ਹੈ, ਉਹਦਾ ਪ੍ਰਕਾਸ਼ ਤੇਰੇ ਅੰਦਰ ਪੈ ਰਿਹਾ ਹੈ। ਉਹਦੇ ਪ੍ਰਕਾਸ਼ ਕਰਕੇ, ਉਹਦੇ ਪ੍ਰਤੀਬਿੰਬ ਤੋਂ ਬਿਨਾਂ ਤੂੰ ਕੁਝ ਵੀ ਨਹੀਂ ਹੈ। ਸੁਖ ਦੁਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ, ਸੋ ਤੁਮ ਹੀ ਮੈਂ ਬਸੈ ਨਿਰੰਤਰ ਨਾਨਕ ਦਰਪਣ ਨਿਆਈ। ਜਿਹੜਾ ਸੁੱਖ ਤੇ ਦੁੱਖ ਵਿੱਚ ਬਰਾਬਰ ਰਵੇ ਪਰਮਾਤਮਾ, ਉਹ ਤੇਰੇ ਅੰਦਰ ਇਸ ਤਰ੍ਹਾਂ ਵਸਦਾ ਪਿਆ ਜਿਵੇਂ ਬੰਦੇ ਦੀ ਤਸਵੀਰ ਸੀਸੇ ਵਿੱਚ ਹੋਵੇ। ਹੁਣ ਤੁਸੀਂ ਸੀਸੇ ਨੂੰ ਵੱਟਾ ਮਾਰ ਕੇ ਤੋੜ ਦਿਓ, ਭਾਵੇਂ ਤੁਸੀਂ ਸਾਹਮਣੇ ਖਲੋਤੇ ਹੋਵੋ, ਤੁਹਾਨੂੰ ਸੱਟ ਨਹੀਂ ਲੱਗੇਗੀ, ਸੀਸਾ ਹੀ ਟੁੱਟੇਗਾ। ਪਰ ਜੇ ਕੋਈ ਮੂਰਖ ਬੰਦਾ ਇਹ ਗੱਲ ਕਵੇ ਵੀ ਸੀਸਾ ਟੁੱਟ ਗਿਆ ਤੇ ਜਿਹਦੀ ਫੋਟੋ ਵਿੱਚ ਆਉਂਦੀ ਨਾਲ ਉਹ ਵੀ ਮਰ ਗਿਆ ਹੋਵੇਗਾ। ਨਹੀਂ, ਫੋਟੋ ਵਾਲਾ ਨਹੀਂ ਮਰਿਆ ਹੈ, ਫੋਟੋ ਵਾਲਾ ਤੇ ਬੈਠਾ ਹੈ, ਕੇਵਲ ਸੀਸਾ ਟੁੱਟਾ। ਇਸੇ ਤਰ੍ਹਾਂ ਗੁਰਮੁਖੋ ਜਦੋਂ ਸਾਡੀ ਮੌਤ ਹੁੰਦੀ ਹੈ, ਕੋਈ ਬੰਦਾ ਆਖੇ ਵੀ ਨਾਲ ਹੁਣ ਪਰਮਾਤਮਾ ਵੀ ਮਰ ਗਿਆ ਹੈ, ਨਹੀਂ, ਪਰਮਾਤਮਾ ਨਹੀਂ, ਸੀਸੇ ਵਾਂਗੂ ਅਸੀਂ ਟੁੱਟੇ ਹਾਂ, ਉਹਦੀ ਜੋਤ ਤੇ ਉਸੇ ਤਰ੍ਹਾਂ ਦੀ ਹੈ, ਪ੍ਰਕਾਸ਼ਮਾਨ ਹੀ ਹੈ, ਉਹ ਖਤਮ ਨਹੀਂ ਹੋਇਆ ਹੈ। ਸੋ ਤੁਮ ਹੀ ਮੈਂ ਬਸੈ ਨਿਰੰਤਰ ਨਾਨਕ ਦਰਪਣ ਨਿਆਈ। ਦਰਪਣ ਕਹੀਏ ਸੀਸਾ, ਸੀਸੇ ਦੇ ਵਾਂਗ ਉਹ ਪ੍ਰਮਾਤਮਾ ਤੇਰੇ ਅੰਦਰ ਵਸਿਆ ਹੋਇਆ ਪ੍ਰਕਾਸ਼ ਦੇ ਵਾਂਗ। ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ ਘਟ ਹੀ ਖੋਜੋ ਭਾਈ। ਮਹਾਰਾਜ ਕਹਿੰਦੇ ਜਿਵੇਂ ਫੁੱਲ ਵਿੱਚ ਸੁਗੰਧੀ ਵਸਦੀ ਹੈ ਅਤੇ ਸੀਸੇ ਦੇ ਵਿੱਚ ਜਿਵੇਂ ਤਸਵੀਰ ਵਸਦੀ ਹੈ, ਪਰਮਾਤਮਾ ਐਸੇ ਤਰ੍ਹਾਂ ਤੇਰੇ ਅੰਦਰ ਵਸਦਾ ਪਿਆ। ਸੁਗੰਧੀ ਨੂੰ ਕੋਈ ਲੱਭ ਨਹੀਂ ਸਕਦਾ, ਸੁਗੰਧੀ ਨੂੰ ਸੁੰਘਿਆ ਜਾ ਸਕਦਾ। ਜਿਹੜਾ ਤਸਵੀਰ ਫੋਟੋ ਵਿੱਚ ਆਉਂਦੀ, ਸੀਸੇ ਵਿੱਚ ਜਿਹੜੀ ਫੋਟੋ ਆਉਂਦੀ ਹੈ, ਤੁਸੀਂ ਉਹਨੂੰ ਫੜ ਨਹੀਂ ਸਕਦੇ। ਸੀਸੇ ਦੇ ਸਾਹਮਣੇ ਖਲੋ ਕੇ ਸੀਸੇ ਦੀ ਫੋਟੋ ਫੜ ਕੇ ਵਿਖਾਓ ਵੀ ਫੜ ਕੇ ਮੈਂ ਬਾਹਰ ਕੱਢ ਲਾਂਗਾ, ਨਹੀਂ ਕੱਢੀ ਜਾਣੀ। ਜਿੰਨਾ ਚਿਰ ਤੁਸੀਂ ਖਲੋਤੇ ਹੋ ਸੀਸਾ ਓਨਾ ਚਿਰ ਹੀ ਵਿਖਾਵੇਗਾ, ਪਾਸੇ ਹੋ ਗਿਆ ਫੋਟੋ ਵੀ ਨਾਲ ਹੀ ਪਰੇ ਹੋ ਜਾਣੀ ਹੈ। ਕਹਿੰਦੇ ਇਸ ਤਰ੍ਹਾਂ ਭਾਈ ਫੁੱਲ ਦੀ ਸੁਗੰਧੀ ਫੜੀ ਨਹੀਂ ਜਾ ਸਕਦੀ, ਸੁੰਘੀ ਜਾ ਸਕਦੀ ਹੈ। ਸੀਸੇ ਦਾ ਤਸਵੀਰ ਵੇਖੀ ਜਾ ਸਕਦੀ ਹੈ, ਫੜੀ ਨਹੀਂ ਜਾ ਸਕਦੀ। ਪਰਮਾਤਮਾ ਇਸ ਤਰ੍ਹਾਂ ਤੇਰੇ ਅੰਦਰ ਬੈਠਾ ਹੋਇਆ, ਉਹਨੂੰ ਮਹਿਸੂਸ ਕੀਤਾ ਜਾ ਸਕਦਾ ਹੈ, ਉਹਨੂੰ ਪਾਇਆ ਜਾ ਸਕਦਾ ਹੈ, ਉਹਦਾ ਆਨੰਦ ਲਿਆ ਜਾ ਸਕਦਾ ਹੈ, ਪਰ ਉਹਦਾ ਕੋਈ ਅੰਤ ਨਹੀਂ ਪਾ ਸਕਦਾ ਹੈ।
ਰਹਾਉ। ਬਸੇ ਘਟਾ ਘਟ ਲੀਪ ਨ ਛੀਪਾ।
ਪਰਮਾਤਮਾ ਘਟਾਂ ਘਟਾਂ ਵਿੱਚ ਵਸਿਆ ਹੈ, ਉਹ ਪਰਮਾਤਮਾ ਛਿਪਿਆ ਹੋਇਆ ਨਹੀਂ ਹੈ, ਸਾਰਿਆਂ ਥਾਵਾਂ ਤੇ ਸੁਭਾਇਮਾਨ ਹੈ। ਬਸ ਤੇਰੀ ਵੇਖਣ ਵਾਲੀ ਅੱਖ ਨਹੀਂ।
ਬੰਦਿਆ ਰੱਬ ਤੇਰੇ ਤੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਸਾਡੀ ਅੱਖ ਨਹੀਂ ਉਹਨੂੰ ਵੇਖ ਸਕਦੀ, ਪਰ ਹੈ ਪ੍ਰਤੱਖ ਹੈ ਸਾਰਿਆਂ ਥਾਵਾਂ ਤੇ। ਬਸੈ ਘਟਾ ਘਟ, ਹਰੇਕ ਹਿਰਦੇ ਵਿੱਚ, ਹਰੇਕ ਸਰੀਰ ਵਿੱਚ, ਕਣ ਵਿੱਚ ਵਸਿਆ। ਲੀਪ ਨਾ ਛਿਪੈ, ਇਹ ਜਿਹੜੀ ਮਾਇਆ ਹੈ ਨਾ, ਇਹਦਾ ਛਾਪਾ ਨਹੀਂ ਉਹਨੂੰ ਲੱਗਦਾ। ਅਸੀਂ ਤੇ ਮਾਇਆ ਦੀ ਕਾਲਖ ਨਾਲ ਸਾਨੂੰ ਤੇ ਦਾਗ ਲੱਗ ਸਕਦਾ, ਪਰਮਾਤਮਾ ਨੂੰ ਇਹ ਮਾਇਆ ਦੀ ਕਾਲਖ ਦਾਗ ਨਹੀਂ ਲਾ ਸਕਦੀ। ਲੀਪ ਨਾ ਛਿਪੈ, ਨਹੀਂ ਮਾਇਆ ਦੇ ਵਿੱਚ ਲੁਪਾਇਮਾਨ ਹੋ ਕੇ ਉਹ ਛਿਪਦਾ ਨਹੀਂ। ਗੁਰੈ ਦਿਖਾਇਓ ਲੋਏ ਨਾ, ਇਤੈ ਹੈ ਉਤੈ ਹੈ, ਘਟ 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 ਘਟ, ਤੂੰ ਹੀ ਤੂੰ ਹੀ ਮੋਹਿ ਨਾ। ਪਰਮਾਤਮਾ ਇੱਧਰ ਉੱਧਰ ਘਟਾਂ ਵਿੱਚ, ਹਿਰਦਿਆਂ ਵਿੱਚ, ਸਾਰੀਆਂ ਜਗ੍ਹਾ ਦੇ ਵਿੱਚ, ਅੰਡਜ ਖਾਣੀ, ਜੇਰਜ ਖਾਣੀ, ਉਤਭੁਜ ਖਾਣੀ, ਸੇਤਜ ਖਾਣੀ, ਸਾਰਿਆਂ ਦੇ ਵਿੱਚ ਪਰਮਾਤਮਾ ਤੂੰ ਬੈਠਾ ਹੋਇਆ, ਕਿਤੇ ਤੂੰ ਜਾਂਦਾ ਨਹੀਂ ਹੈ। ਪੂਰਨ ਪੂਰ ਰਹਿਓ ਸਰਬ ਠਾਈ, ਆਨ ਨ ਕਤਹੂੰ ਜਾਤਾ, ਘਟ ਘਟ ਅੰਤਰ ਸਰਬ ਅੰਦਰ ਅੰਤਰ, ਰੰਗ ਰਵਿਓ ਰੰਗ ਰਾਤਾ। ਉਹ ਐਸਾ ਪਰਮਾਤਮਾ ਹੈ।
ਬੰਧਨ ਮੁਕਤਾ ਜਾਤ ਨ ਦੀਸੈ।
ਉਹ ਪਰਮਾਤਮਾ ਬੰਧਨਾਂ ਤੋਂ ਮੁਕਤ ਹੈ। ਪਰਮਾਤਮਾ ਨੂੰ ਕੋਈ ਬੰਧਨ ਨਹੀਂ ਪਿਆ। ਜਿਵੇਂ ਸਾਨੂੰ ਬੰਧਨ ਪਿਆ ਨਾ, ਕਿਸੇ ਨੂੰ ਪੁੱਤਰ ਦਾ ਮੋਹ ਹੈ, ਘਰ ਦਾ ਮੋਹ ਹੈ, ਜਾਨਵਰਾਂ ਦਾ ਮੋਹ ਹੈ। ਸਾਡਾ ਤੇ ਕੁੱਤਾ ਮਰ ਜਾਵੇ ਅਸੀਂ ਤਾਂ ਰੋਂਦੇ ਰਹਿੰਦੇ, ਹਾਏ ਕੁੱਤਾ ਮਰ ਗਿਆ, ਕਿਉਂਕਿ ਸਾਨੂੰ ਮੋਹ ਦਾ ਬੰਧਨ ਪਿਆ ਹੋਇਆ ਹੈ। ਪਰਮਾਤਮਾ ਨੂੰ ਕੋਈ ਬੰਧਨ ਨਹੀਂ ਹੈ। ਉਹ ਕਹਿੰਦੇ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਇਸ ਤਰ੍ਹਾਂ ਬੰਧਨ ਮੁਕਤਾ, ਬੰਧਨ ਤੋਂ ਮੁਕਤ ਹੈ। ਜਾਤ ਉਹਦੀ ਕੋਈ ਜਾਤ ਨਹੀਂ ਹੈ। ਕਈ ਵਾਰੀ ਅਸੀਂ ਕਹਿ ਦਿੰਦੇ ਮੇਰੀ ਜਾਤ ਫਲਾਣੀ ਹੈ, ਮੇਰੀ ਗੋਤ ਫਲਾਣੀ। ਕਿਹੜੀ ਹੈ? ਗੁਰੂ ਨਾਨਕ ਸਾਹਿਬ ਵਾਲੀ। ਮੈਂ ਤੇ ਬੇਦੀ ਹੁੰਦਾ, ਮੈਂ ਤੇ ਸੋਢੀ ਹੁੰਦਾ, ਮੈਂ ਤੇ ਗੁਰੂ ਰਾਮਦਾਸ ਦੀ ਕੁਲ ਦੇ ਵਿੱਚੋਂ, ਮੈਂ ਤੇ ਫਲਾਣਾ। ਤੇ ਫਿਰ ਕੀ ਕਰੀਏ? ਕਰਤੂਤਾਂ ਦੇ ਵੇਖ ਪਹਿਲਾਂ, ਪੀੜ੍ਹੀ ਥੱਲੇ ਸੋਟਾ ਤੇ ਮਾਰ, ਤੂੰ ਕਰਦਾ ਕੀ ਪਿਆ? ਪਰਮਾਤਮਾ ਦੀ ਕੋਈ ਜਾਤ ਨਹੀਂ। ਅਸੀਂ ਜੋੜ ਲੈਂਦੇ ਆਪਣੇ ਨਾਲ ਵੀ ਮੈਂ ਫਲਾਣੀ ਜਾਤ ਨਾਲ ਸੰਬੰਧ ਰੱਖਦਾ। ਜਾਤ ਨਾ ਦੀਸੈ, ਉਹਦੀ ਕੋਈ ਜਾਤ ਨਹੀਂ, ਕੋਈ ਉਹਦੀ ਪਾਤ ਨਹੀਂ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿਨ ਜਿਹ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ। ਉਹਦੀ ਕੋਈ ਵੀ ਕਿਸੇ ਤਰ੍ਹਾਂ ਦੀ ਸਿਫਤ ਕਹਿ ਨਹੀਂ ਸਕਦਾ ਹੈ।
ਪਾਣੀ ਮਾਹੇ ਦੇਖ ਮੁਖ ਜੈਸਾ।
ਗੁਰਮੁਖੋ ਪਾਣੀ ਵਿੱਚ ਜਿਵੇਂ ਆਪਾਂ ਮੂੰਹ ਵੇਖੀਏ ਤੇ ਕੋਈ ਪਾਣੀ ਨੂੰ ਹਿਲਾ ਦੇਵੇ ਨਾ, ਤੇ ਉਹ ਪਾਣੀ ਦੀ ਫੋਟੋ ਹਿੱਲਣ ਲੱਗ ਪੈਂਦੀ ਹੈ। ਤੇ ਕਿਸੇ ਬੰਦੇ ਨੇ ਆਖਣਾ ਵੀ ਸ਼ਾਇਦ ਬੰਦਾ ਹਿਲਦਾ, ਬੰਦਾ ਉੱਥੇ ਹੀ ਖਲੋਤਾ, ਬੰਦਾ ਨਹੀਂ ਹਿੱਲਿਆ। ਪਾਣੀ ਨੂੰ ਹਿਲਾਉਣ ਕਰਕੇ ਉਹ ਜਿਹੜਾ ਪਾਣੀ ਵਿੱਚ ਪਰਛਾਵਾਂ ਬੰਦੇ ਦਾ ਪੈਂਦਾ, ਉਹ ਜ਼ਰੂਰ ਹਿੱਲਣ ਲੱਗ ਪੈਂਦਾ ਹੈ। ਕਹਿੰਦੇ ਇਸੇ ਤਰ੍ਹਾਂ ਨਾਮਦੇਵ ਜੀ ਆਖਦੇ ਹਨ,
ਨਾਮੇ ਕੋ ਸੁਆਮੀ ਬੀਠਲ ਐਸਾ।
ਉਹ ਜਿਹੜਾ ਨਾਮਦੇਵ ਦਾ ਸੁਆਮੀ ਹੈ ਨਾ ਪ੍ਰਮਾਤਮਾ, ਉਹ ਇਸ ਤਰ੍ਹਾਂ ਦਾ ਹੈ, ਉਤਪਤੀ ਵੀ ਕਰਦਾ ਹੈ, ਪਾਲਣਾ ਵੀ ਕਰਦਾ ਹੈ ਤੇ ਮੌਤ ਵੀ ਦਿੰਦਾ ਹੈ। ਜਨਮ ਵੀ ਉਹਨੇ ਦਿੱਤਾ ਹੈ, ਪਾਲਿਆ ਵੀ ਉਹਨੇ ਹੈ ਤੇ ਮੌਤ ਵੀ ਉਹਨੇ ਦੇਣੀ ਹੈ। ਪਾਣੀ ਦੇ ਹਿੱਲਣ ਕਰਕੇ ਤਸਵੀਰ ਹਿੱਲ ਸਕਦੀ ਹੈ, ਪਰ ਜਿਹਦੀ ਤਸਵੀਰ ਹੈ ਉਹ ਨਹੀਂ ਹਿੱਲਦਾ।
ਇਹ ਤਸਵੀਰ ਸੰਸਾਰ ਹੈ, ਸੰਸਾਰ ਜ਼ਰੂਰ ਹਿੱਲਦਾ, ਕੋਈ ਜੰਮ ਕੇ ਆ ਗਿਆ, ਕੋਈ ਮਰ ਕੇ ਤੁਰਿਆ ਗਿਆ, ਹਿੱਲਦੇ ਪਏ ਨਾ। ਪਰਮਾਤਮਾ ਨਹੀਂ, ਉਹ ਹਿੱਲਦਾ ਨਹੀਂ, ਉਹ ਜਾਂਦਾ ਨਹੀਂ, ਉਹ ਸਦਾ ਹੀ ਰਹਿਣ ਵਾਲਾ ਹੈ, ਸਦਾ ਹੀ ਰਹਿਣ ਵਾਲਾ ਹੈ। ਐਸੀ ਕਿਰਪਾ ਕਰਦੇ ਪਏ, ਐਸਾ ਉਹ ਬੀਠਲ ਹੈ ਪਰਮਾਤਮਾ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ ਹੈ। ਇੱਥੇ ਕਾਨੜਾ ਰਾਗ ਮਹਾਰਾਜ ਨੇ ਸੰਪੂਰਨਤਾਈ ਬਖਸ਼ੀ ਹੈ। ਅੱਗੇ ਕਲਿਆਣ ਰਾਗ ਦੀ ਪ੍ਰਾਰੰਭਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਦੇ ਗੁਰਪੁਰਬ ਤੋਂ ਬਾਅਦ ਵਿੱਚ ਆਪਾਂ ਸ਼ੁਰੂ ਕਰਾਂਗੇ। ਹੁਣ ਇਸ ਤੋਂ ਅੱਗੇ ਨਾਵੇਂ ਮਹੱਲੇ ਦੇ ਸ਼ਲੋਕਾਂ ਦੀ ਕਥਾ ਸਵੇਰੇ ਅਤੇ ਸ਼ਾਮ ਦੋਨੇ ਸਮੇਂ ਦੀਵਾਨਾਂ ਵਿੱਚ ਲਗਾਤਾਰ ਆਪਾਂ ਓਨੇ ਦਿਨ ਜ਼ਰੂਰ ਸਰਵਣ ਕਰਾਂਗੇ ਜਿੰਨੇ ਦਿਨਾਂ ਨੂੰ ਗੁਰੂ ਪਾਤਸ਼ਾਹ ਦਾ ਗੁਰਪੁਰਬ ਹੈ। ਇੱਥੇ ਰਾਗ ਸੰਪੂਰਨ ਹੋਇਆ, 28 ਨੰਬਰ ਰਾਗ ਹੈ। ਰਾਤ ਨੂੰ 9 ਵਜੇ ਤੋਂ ਲੈ ਕੇ 12 ਵਜੇ ਤੱਕ ਇਸ ਰਾਗ ਨੂੰ ਗਾਇਆ ਜਾ ਸਕਦਾ। ਇਹ ਕਾਨੜੇ ਰਾਗ ਦਾ ਸਮਾਂ ਹੈ। ਇੱਥੇ ਨਾਲ ਵਾਰਾਂ ਦੀ ਵੀ ਸਮਾਪਤੀ ਹੋਈ ਹੈ। ਭੁੱਲਾਂ ਚੁੱਕਾਂ ਦੀ ਮੁਆਫੀ ਦਿਓ ਸੱਜਣਾ ਸੀਸੜੀਆਂ ਜਿਉ ਹੋਵੈ।
ਸਾਹਿਬ ਸਿੰਘ। ਪਾਣੀ ਮਾਹੇ ਦੇਖ ਮੁਖ ਜੈਸਾ, ਨਾਮੇ ਕੋ ਸੁਆਮੀ ਬੀਠਲ ਐਸਾ। ਵਾਹਿਗੁਰੂ ਜੀ ਕਾ।
ਵਾਹਿਗੁਰੂ ਜੀ ਕਾ।